ਸਪੈਸ਼ਲ ਯੂਕੇ ਤੋਂ ਆਈ ਹਾਂ ਇੱਥੇ ਚੁਪਹਿਰੇ ਵਾਸਤੇ। ਕੋਈ ਸ਼ਬਦ ਹੀ ਹੈ ਨਹੀਂ ਬਾਬਾ ਦੀਪ ਸਿੰਘ ਜੀ ਬਾਰੇ, ਇੰਨੀ ਜ਼ਿਆਦਾ ਇਹਨਾਂ ਦੀ ਅਪਾਰ ਕਿਰਪਾ, ਸਾਰਾ ਕੁਝ ਜੋ ਸਾਡੇ ਪਰਿਵਾਰ ਤੇ ਸਾਡੇ ਤੇ ਇਹਨਾਂ ਦੀ ਹੈ। ਆਪਣੇ ਆਪ ਨੂੰ ਭਾਗਸ਼ਾਲੀ ਸਮਝਦੀ ਹਾਂ ਕਿ ਮੈਂ ਅੱਜ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰੀ ਹੈ, ਪੂਰਾ ਚੁਪਹਿਰਾ ਸਾਹਿਬ ਕੀਤਾ। ਇਹ ਸਾਰਿਆਂ ਤੋਂ ਅਸੀਂ ਪੋਜ਼ਿਟਿਵਿਟੀ ਮਿਲੀ ਹੈ। ਹਰੇਕ ਨੇ ਇਹੀ ਕਿਹਾ ਕਿ ਨਹੀਂ, ਸਾਡੇ ਉੱਥੇ ਜਾ ਕੇ ਆਹ ਦੁੱਖ ਕੱਟ ਹੋਇਆ, ਸਾਡਾ ਇਦਾਂ ਹੋਇਆ, ਤੇ ਮਨ ਵਿੱਚ ਆਇਆ ਕਿ ਚਲੋ ਕਿਉਂ ਨਾ ਅਸੀਂ ਆਪ ਵੀ ਦੇਖੀਏ।
ਗੁਰੂ ਘਰ ਦੇ ਵਿੱਚ ਬਹੁਤ ਸਾਰੇ ਲੋਕ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੇ ਨੇ, ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਐਸੀ ਸੰਗਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਖਾਸ England ਤੋਂ ਅੰਮ੍ਰਿਤਸਰ ਵਿਖੇ ਪੁੱਜੇ ਨੇ ਤੇ ਸ਼ਹੀਦਾਂ ਸਾਹਿਬ ਤੇ ਚੁਪਹਿਰਾ ਕੱਟਣ ਵਾਸਤੇ ਆਏ ਨੇ। ਉਹ ਸਿਟੀਜ਼ਨ ਨੇ England ਦੇ, ਲੇਕਿਨ ਖਾਸ ਤੌਰ ਦੇ ਉੱਤੇ ਅੱਜ ਪਹੁੰਚੇ ਨੇ ਤੇ ਸਾਡੇ ਖਾਸ ਮਹਿਮਾਨ ਦੇ ਤੌਰ ਤੇ ਨੇ। ਤਾਂ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਸ਼ਹੀਦਾਂ ਸਾਹਿਬ ਪਹੁੰਚ ਕੇ ਅੱਜ ਆਪਣੀ ਅਰਦਾਸ ਦੀ ਸ਼ੁਰੂਆਤ ਕਰ ਰਹੇ ਨੇ, ਚੁਪਹਿਰਾ ਸਾਹਿਬ ਦੀ ਸ਼ੁਰੂਆਤ ਕਰ ਰਹੇ ਨੇ। ਹਰਜਿੰਦਰ ਕੌਰ ਇਹਨਾਂ ਦਾ ਨਾਮ ਹੈ। ਤਾਂ ਇਹ ਬ੍ਰਿਟਿਸ਼ ਸਿਟੀਜ਼ਨ ਨੇ। ਬ੍ਰਿਟਿਸ਼ ਸਿਟੀਜ਼ਨ ਹੋਣ ਦੇ ਨਾਲ ਨਾਲ ਉਹਨਾਂ ਨੇ ਅੱਜ ਆਪਣੇ ਚੁਪਹਿਰਾ ਸਾਹਿਬ ਦੀ ਸ਼ੁਰੂਆਤ ਜਿਹੜੀ ਹੈ ਉਹ ਇੱਥੋਂ ਕੀਤੀ ਹੈ। ਤਾਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਸਬੱਬ ਬਣਿਆ ਤਾਂ ਕਿਵੇਂ 6 ਚੁਪਹਿਰਾ ਕੱਟਣ ਵਾਸਤੇ ਉਹ ਅੱਜ England ਤੋਂ ਇੱਥੇ ਆਏ ਨੇ। ਹਾਂਜੀ ਮੈਡਮ, ਤੁਹਾਡਾ ਨਾਮ ਤੇ ਕਿੱਥੋਂ ਆਏ ਜੀ ਤੁਸੀਂ?
ਮੇਰਾ ਨਾਮ ਹਰਜਿੰਦਰ ਕੌਰ ਆ। ਮੈਂ ਸਪੈਸ਼ਲ ਯੂਕੇ ਤੋਂ ਆਈ ਹਾਂ ਇੱਥੇ ਚੁਪਹਿਰੇ ਵਾਸਤੇ।
ਯੂਕੇ ਤੋਂ ਆਏ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਨੋ ਵਰਡਸ, ਕੋਈ ਸ਼ਬਦ ਹੀ ਹੈ ਨਹੀਂ ਬਾਬਾ ਦੀਪ ਸਿੰਘ ਜੀ ਬਾਰੇ, ਇੰਨੀ ਜ਼ਿਆਦਾ ਇਹਨਾਂ ਦੀ ਅਪਾਰ ਕਿਰਪਾ, ਸਾਰਾ ਕੁਝ ਜੋ ਸਾਡੇ ਪਰਿਵਾਰ ਤੇ ਸਾਡੇ ਤੇ ਇਹਨਾਂ ਦੀ ਹੈ। ਤੇ ਮੈਂ ਚੁਪਹਿਰਾ ਸਾਹਿਬ ਇੱਥੋਂ ਸਟਾਰਟ ਕਰਕੇ ਚੱਲੀ ਆ ਤੇ ਮੈਂ ਸਮਾਪਤੀ ਜਾ ਕੇ ਬਰਮਿੰਘਮ ਯੂਕੇ ਰਹਿੰਦੇ ਹਾਂ, ਉੱਥੇ ਕਰਾਂਗੇ।
ਬਰਮਿੰਘਮ ਜਾ ਕੇ ਸਮਾਪਤੀ ਕਰੋਗੇ?
ਹਾਂਜੀ, ਉੱਥੇ ਸਾਡੇ ਹੁਣ ਸਪੈਸ਼ਲ ਗੁਰਦੁਆਰਾ ਸਾਹਿਬ ਆ ਬਾਬਾ ਦੀਪ ਸਿੰਘ ਜੀ ਦਾ, ਉੱਥੇ ਹੁੰਦੇ ਆ ਚੁਪਹਿਰਾ ਸਾਹਿਬ, ਹੁਣ ਸ਼ੁਰੂ ਹੋਏ ਆ ਤੇ ਮੈਂ ਹੁਣ ਬਾਕੀ ਜਿਹੜੇ ਰਹਿੰਦੇ ਚੁਪਹਿਰਾ ਸਾਹਿਬ ਉੱਥੇ ਕਰਕੇ ਤੇ ਸਮਾਪਤੀ ਕਰਾਂਗੇ।
ਤੇ ਯੂਕੇ ਤੋਂ ਇਕੱਲੇ ਹੀ ਆਏ ਹੋ?
ਹਾਂਜੀ, ਇਕੱਲੀ ਆਈ ਆ ਮੈਂ, ਮੇਰੇ ਬੱਚੇ ਤੇ ਮੇਰੇ ਹਸਬੈਂਡ ਉੱਥੇ ਆ।
ਉੱਥੇ ਹੈ।
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗਾ ਇੱਥੋਂ ਦਾ ਚੁਪਹਿਰਾ ਸਾਹਿਬ?
ਮੈਂ ਐਕਚੁਅਲੀ ਜਿੱਦਾਂ ਮੇਰੇ ਥੋੜੀ ਹੈਲਥ ਪ੍ਰੋਬਲਮ ਸੀ ਤੇ ਮੈਂ ਇੱਥੇ ਮੈਡੀਸਨ ਲਈ ਆਈ ਆ, ਤੇ ਬਟ ਮੈਂ ਸੋਚਿਆ ਕਿ ਨਾਲ ਸਭ ਤੋਂ ਵੱਡੀ ਮੈਡੀਸਨ ਇਹੀ ਆ ਮੇਰੇ ਲਈ ਕਿ ਮੈਂ ਚੁਪਹਿਰਾ ਸਾਹਿਬ ਸਟਾਰਟ ਕਰਕੇ ਜਾਵਾਂ, ਤੇ ਉਹ ਸਭ ਤੋਂ ਜਿੱਦਾਂ ਕਹਿ ਲਓ ਵੀ ਮੇਰੇ ਲਈ ਇੱਕ ਬਹੁਤ ਜ਼ਿਆਦਾ ਇੱਕ ਕਹਿ ਲਓ ਵੀ ਮੈਂ ਇੱਕ ਆਪਣੇ ਆਪ ਨੂੰ ਭਾਗਸ਼ਾਲੀ ਸਮਝਦੀ ਹਾਂ ਕਿ ਮੈਂ ਅੱਜ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰੀ ਆ, ਪੂਰਾ ਚੁਪਹਿਰਾ ਸਾਹਿਬ ਕੀਤਾ ਆ।
ਕਿੰਨੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਏ ਹੋ ਤੁਸੀਂ ਇੱਥੇ?
ਪਹਿਲਾਂ ਇੱਥੇ ਸਟਾਰਟ ਕਰਾਂਗੇ, ਮੈਂ ਇੱਕ ਵੀਕ ਲਈ ਆਈ ਆ ਬਸ।
ਅੱਛਾ ਜੀ।
ਤੇ ਚੁਪਹਿਰਾ ਸਾਹਿਬ ਸਪੈਸ਼ਲ ਸਟਾਰਟ ਕਰਨ ਲਈ ਆਈ ਆ ਤੇ ਮੈਂ ਸਮਾਪਤੀ ਜਾ ਕੇ ਬਾਕੀ ਰਹਿੰਦੇ ਜਿਹੜੇ ਆ ਉੱਥੇ ਯੂਕੇ ਕਰਾਂਗੀ।
ਯੂਕੇ ਬਰਮਿੰਘਮ, ਤੁਸੀਂ ਉੱਥੋਂ ਦੇ ਸਿਟੀਜ਼ਨ ਹੋ?
ਹਾਂਜੀ।
ਅੱਛਾ, ਸਿਟੀਜ਼ਨ ਹੋ ਤੁਸੀਂ।
ਹਾਂਜੀ, ਸਿਟੀਜ਼ਨ।
ਮੈਡਮ, ਕਿਵੇਂ ਕੀ ਸਮਝਦੇ ਹੋ, ਇੱਕ England 'ਚ ਤੁਸੀਂ ਰਹਿੰਦੇ ਹੋ ਤਾਂ ਸ਼ਹੀਦਾਂ ਸਾਹਿਬ ਬਹੁਤ ਦੂਰ ਦਾ ਰਸਤਾ ਹੈ, ਤਾਂ ਕਿਵੇਂ ਸਬੱਬ ਕਿਵੇਂ ਬਣਿਆ ਤੇ ਕਿਵੇਂ ਸ਼ੁਰੂਆਤ ਹੋਈ ਇੱਧਰਲੇ ਦੀ?
ਬਸ ਇਦਾਂ ਹੀ ਜਿਵੇਂ ਇਹਨਾਂ ਦੀ ਹੌਲੀ ਹੌਲੀ ਜਿੱਦਾਂ ਸਾਲ 2 ਸਾਲ ਤੋਂ ਅਸੀਂ ਲਗਾਤਾਰ ਸੁਣਦੇ ਆ ਰਹੇ ਹਾਂ ਤੇ ਇੱਕ ਲਗਨ ਹੋ ਗਈ ਬਾਬਾ ਦੀਪ ਸਿੰਘ ਜੀ ਨਾਲ। ਤੇ ਮੈਂ ਜਿੱਦਾਂ ਰੋਜ਼ ਮੇਰਾ ਇੱਕ ਪੇਜ ਆ, ਮੈਂ ਉਹਨਾਂ ਤੇ ਰੋਜ਼ ਇਹਨਾਂ ਦੀ ਵੀਡੀਓ ਪਾਉਂਦੀ ਆ ਬਾਬਾ ਦੀਪ ਸਿੰਘ ਜੀ ਦੀ, ਸਪੈਸ਼ਲ ਇੱਕ ਬਣਾਇਆ ਆ ਮੈਂ, ਤੇ ਹਰ ਰੋਜ਼ ਦਾ ਹੁਕਮਨਾਮਾ ਸਾਹਿਬ ਤੇ ਹਰ ਰੋਜ਼ ਦਾ ਵੀਡੀਓ ਜਿਹੜੀ ਮੈਂ ਅਪਲੋਡ ਕਰਦੀ ਆ।
ਬਰਮਿੰਘਮ ਕਿੱਥੇ ਰਹਿੰਦੇ ਤੁਸੀਂ?
ਬਰਮਿੰਘਮ ਅਸੀਂ ਰੋਲੀ ਰਿਜਿਸ ਰਹਿੰਦੇ ਆ, ਓਲਡਬਰੀ।
ਕੀ ਕਰਦੇ ਕੀ ਉੱਥੇ ਤੁਸੀਂ?
ਮੈਂ ਹਾਊਸ ਵਾਈਫ ਹੀ ਆ, ਬਟ ਸਾਡਾ ਆਪਣਾ ਬਿਜ਼ਨਸ ਆ, ਮੇਰੇ ਹਸਬੰਡ ਕੰਮ ਕਰਦੇ ਆ। ਹਾਂਜੀ।
ਤਾਂ ਦਵਾਈ ਸਭ ਤੋਂ ਵੱਡੀ ਲੈਣ ਆਏ ਹੋ?
ਸਭ ਤੋਂ ਵੱਡੀ ਦਵਾਈ ਮਿਲ ਗਈ ਬਸ, ਹੁਣ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਦਵਾਈ ਦੀ ਲੋੜ ਪਏਗੀ।
ਤੇ ਹੁਣ ਉੱਥੇ ਜਾ ਕੇ ਚੁਪਹਿਰਾ ਕਿਵੇਂ ਕੱਟੋਗੇ?
ਉੱਥੇ ਸਾਡੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਬਣੇ ਆ ਤੇ ਉੱਥੇ ਸਪੈਸ਼ਲ ਚੁਪਹਿਰਾ ਸਾਹਿਬ ਹੁਣ ਸਟਾਰਟ ਹੋ ਗਏ ਆ ਤੇ ਬਾਕੀ ਹੁਣ ਰਹਿੰਦੇ ਜਿਹੜੇ ਉੱਥੇ ਕਰਨੇ ਆ।
ਤੁਸੀਂ ਉੱਥੇ ਜਾ ਕੇ ਸ਼ੁਰੂਆਤ ਕਰਾਓਗੇ ਚੁਪਹਿਰਾ ਸਾਹਿਬ ਦੀ ਲੋਕਾਂ ਨੂੰ?
ਬਿਲਕੁਲ ਬਿਲਕੁਲ ਜੀ, ਜ਼ਰੂਰ ਕਰਾਵਾਂਗੇ, ਹਾਂਜੀ।
ਤਾਂ ਨਹੀਂ, ਇੱਕ ਹੋਰ ਸਵਾਲ ਹੈ, ਕਿਵੇਂ ਮਨ ਚ ਆਇਆ ਕਿ ਆਖਿਰਕਾਰ ਇੱਥੇ ਆਉਣਾ ਚਾਹੀਦਾ? ਕਿਵੇਂ ਸ਼ੁਰੂਆਤ ਹੋਈ ਇਸ ਚੀਜ਼ ਦੀ ਪੂਰੀ?
ਜਿਵੇਂ ਤੁਹਾਨੂੰ ਪਤਾ ਤੇ ਹਰ ਰੋਜ਼ ਅਸੀਂ ਦੇਖਦੇ ਹਾਂ ਸੰਗਤਾਂ ਜਿਵੇਂ ਇੱਥੇ ਜੁੜਦੀਆਂ ਪਈਆਂ ਨੇ ਲਗਾਤਾਰ ਲੱਖਾਂ ਦੇ ਹਿਸਾਬ ਨਾਲ, ਹਨਾ। ਸਟਾਰਟ ਥੋੜੀ ਗਿਣਤੀ 'ਚ ਹੋਈ ਸੀ, ਬਟ ਹੁਣ ਬਹੁਤ ਜ਼ਿਆਦਾ। ਬਾਕੀ ਜਿਵੇਂ ਸਾਰਿਆਂ ਤੋਂ ਅਸੀਂ ਪੋਜ਼ਿਟਿਵਿਟੀ ਮਿਲੀ ਹੈ, ਹਰੇਕ ਨੇ ਇਹੀ ਕਿਹਾ ਕਿ ਨਹੀਂ, ਸਾਡੇ ਉੱਥੇ ਜਾ ਕੇ ਆਹ ਦੁੱਖ ਕੱਟ ਹੋਇਆ, ਸਾਡਾ ਇਦਾਂ ਹੋਇਆ, ਤੇ ਮਨ ਵਿੱਚ ਆਇਆ ਕਿ ਚਲੋ ਕਿਉਂ ਨਾ ਅਸੀਂ ਆਪ ਵੀ ਦੇਖੀਏ। ਪਰ ਇੱਕ ਗੱਲ ਹੈ ਕਿ ਜਦੋਂ ਦੇ ਅਸੀਂ ਲੜ ਲੱਗੇ ਆ ਸ਼ਹੀਦਾਂ ਸਾਹਿਬ ਦੇ, ਬਾਬਾ ਦੀਪ ਸਿੰਘ ਦੇ ਲੜ ਲੱਗੇ ਆ, ਤੇ ਉਦੋਂ ਤੋਂ ਬਸ ਬਰਕਤਾਂ ਹੀ ਬਰਕਤਾਂ ਸਮਝੋ, ਹਰੇਕ ਚੀਜ਼ ਜੋ ਮੰਗਿਆ ਸੋ ਮਿਲਿਆ।
ਪਹਿਲਾਂ ਕਦੀ ਲੱਗੇ ਸੀ ਇੱਦਾਂ?
ਕਿਵੇਂ ਮਤਲਬ?
ਪਹਿਲਾਂ ਕਦੀ ਏਦਾਂ ਗੁਰਦੁਆਰਾ ਸਾਹਿਬ ਪ੍ਰਤੀ ਲਗਨ ਲੱਗੀ ਸੀ ਕਦੀ?
ਜਿਵੇਂ ਤੁਹਾਨੂੰ ਪਤਾ ਬਾਹਰਲੇ ਲਾਈਫ ਕਿੱਦਾਂ ਦੀ ਹੈ, ਥੋੜਾ ਜ਼ਿਆਦਾ ਨਹੀਂ ਹੁੰਦਾ, ਪਰ ਹੁਣ ਥੋੜੀ ਜ਼ਿਆਦਾ ਹੋ ਗਈ ਹੈ।
ਝਾਕਾ ਖੁੱਲ ਗਿਆ।
ਹਾਂਜੀ।
ਤੇ ਸਾਫ਼ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਏ ਹੋ?
ਬਿਲਕੁਲ ਹਾਂਜੀ, ਚੁਪਹਿਰਾ ਸਾਹਿਬ ਕੱਟਣ ਵਾਸਤੇ।
ਤੇ ਬਾਕੀ ਬਰਮਿੰਘਮ ਜਾ ਕੇ ਕਰੋਗੇ?
ਬਾਕੀ ਸਾਰੇ ਉੱਥੇ ਕਰਾਂਗੇ, ਹਾਂਜੀ। ਇੱਥੋਂ ਸਟਾਰਟ ਅੱਜ ਇੱਥੋਂ ਕਰ ਲਏ ਆ, ਬਾਕੀ ਹੁਣ ਉੱਥੇ ਕਰਾਂਗੇ।
ਅੱਛਾ, ਸ਼ੁਰੂਆਤ ਇੱਥੋਂ ਕੀਤੀ ਹੈ ਤੇ ਕਿੰਨੇ ਚੁਪਹਿਰੇ ਕੱਟਣੇ ਪ੍ਰੋਪਰ ਤੁਸੀਂ?
6 ਪੂਰੇ ਕਰਾਂਗੀ ਮੈਂ, ਪੰਜਾਂ ਤੇ ਸਮਾਪਤੀ ਕਰਕੇ ਇੱਕ ਵਾਧੂ ਕਰਕੇ ਛੇਵੇਂ ਤੇ ਸਮਾਪਤੀ ਕਰਾਂਗੀ।
ਛੇਵੀਂ ਉੱਥੇ ਸਮਾਪਤੀ ਕਰੋਗੇ?
ਹਾਂਜੀ।
ਮੈਡਮ, ਇੱਕ ਸ਼ਬਦ ਹੁੰਦਾ ਰੱਬ ਰੂਪੀ ਸੰਗਤ, ਕਿ ਕਹੀਏ ਕਿ ਤੁਸੀਂ ਉਹਨਾਂ 'ਚ ਸ਼ਾਮਲ ਹੋ ਰੱਬ ਰੂਪੀ ਸੰਗਤ 'ਚ?
ਹਾਂਜੀ ਹਾਂਜੀ, ਤੇ ਬਸ ਇਹੀ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ ਬਸ ਇਸ ਲੜ ਲੱਗ ਜਾਓ, ਬਾਕੀ ਕੁਛ ਨਹੀਂ ਹੈਗਾ ਕਿਸੇ ਪਾਸੇ। ਕਿ ਕਹਿ ਲਓ ਵੀ ਆਪਾਂ ਜਿਹੜੇ ਦੇਹਧਾਰੀ ਗੁਰੂ ਹੈ ਜਾਂ ਕੁਛ ਵੀ ਹੈ, ਕਿਸੇ 'ਚ ਕੁਛ ਨਹੀਂ ਹੈਗਾ। ਆਪਣਾ ਮਨ ਬਣਾ ਕੇ ਇੱਕ ਲੜ ਫੜ ਲਓ, ਸਭ ਕੁਛ ਮਿਲਦਾ।
ਤੇ ਪਰਿਵਾਰ ਨੇ ਕਿਹਾ ਨਹੀਂ ਕਿ ਇੰਨੀ ਦੂਰ ਚੱਲੇ ਹੋ ਮੱਥਾ ਟੇਕਣ ਵਾਸਤੇ?
ਮੇਰੀਆਂ ਦੋ ਡੋਟਰਸ ਹੈ ਛੋਟੀਆਂ ਆ, ਪਰ ਉਹਨਾਂ ਨੂੰ ਵੀ ਪਤਾ ਕਿ ਮੈਂ ਮੰਨਦੀ ਆ। ਅੱਗੋਂ ਮੇਰੀ ਛੋਟੀ ਡੋਟਰ 8 ਸਾਲ ਦੀ ਹੈ, ਰਹਿੰਦੇ ਅਸੀਂ ਯੂਕੇ ਪਏ ਆ, ਪਰ ਉਹਦੀ ਵੀ ਲਗਨ ਬਾਬਾ ਦੀਪ ਸਿੰਘ ਦੇ, ਉਹਨੂੰ ਪਤਾ ਕੁਛ ਨਹੀਂ ਹੈਗਾ ਕਿ ਕੌਣ ਹੈ, ਕਿਵੇਂ ਆ। ਉਹ ਵੀ ਉਹਨਾਂ ਦੀਆਂ ਫੋਟੋਆਂ ਲਾਂਦੀ ਹੈ ਆਪਣੇ, ਜਿੱਦਾਂ ਕਹਿ ਲਓ ਕੋਈ ਮੋਬਾਈਲ ਹੋਏ ਜਾਂ ਕੁਛ ਵੀ ਹੋਏ, ਉਹ ਵੀ ਲਾਂਦੀ ਆ ਉਹਨਾਂ ਤੇ। ਹਾਂਜੀ।
ਖੁਸ਼ ਹੋ?
ਹਾਂਜੀ, ਬਹੁਤ ਜ਼ਿਆਦਾ।
ਦੁਨੀਆ ਦੀ ਸਭ ਖੁਸ਼ੀਆਂ ਮਿਲ ਗਈਆਂ?
ਬਹੁਤ ਜ਼ਿਆਦਾ, ਹਾਂਜੀ, ਬਹੁਤ ਖੁਸ਼।
ਦੁਬਾਰਾ ਆਓਗੇ ਹੁਣ ਤੁਸੀਂ?
ਬਿਲਕੁਲ, ਜ਼ਰੂਰ ਆਵਾਂਗੇ, ਰੱਬ ਨੇ ਚਾਹਿਆ ਤੇ ਸਮਾਪਤੀ ਦੇ ਟਾਈਮ ਤੋਂ ਬਾਅਦ ਫੇਰ ਆਵਾਂਗੇ ਇੱਕ ਵਾਰੀ। ਹਾਂਜੀ।
ਸ਼ੁਕਰੀਆ ਆਪਣਾ ਸਮਾਂ ਦੇਣ ਵਾਸਤੇ। ਤਾਂ ਤੁਸੀਂ ਦਿਖਾਈ ਹੈ ਤੁਹਾਨੂੰ ਇੱਕ ਐਸੀ ਕਹਾਣੀ, ਇਹਨਾਂ ਦੀ ਕਹਾਣੀ ਦਿਖਾਈ ਹੈ। ਯੂਕੇ ਤੋਂ ਖਾਸ ਤੌਰ ਦੇ ਉੱਤੇ ਚੁਪਹਿਰਾ ਸਾਹਿਬ ਦੇ ਵਿੱਚ ਸੇਵਾ ਕੱਟਣ ਵਾਸਤੇ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਅੱਜ ਇੱਥੇ ਸ਼ੁਰੂਆਤ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਰਮਿੰਘਮ 'ਚ ਜਾ ਕੇ ਆਪਣੇ ਚੁਪਹਿਰਾ ਸਾਹਿਬ ਦੀ ਜਿਹੜੀ ਹੈ ਸਮਾਪਤੀ ਕਰਨਗੇ। ਤੇ 6 ਚੁਪਹਿਰਾ ਸਾਹਿਬ ਉਹਨਾਂ ਨੂੰ ਸਿੱਖੇ ਗਏ ਨੇ, ਤਾਂ ਪਹਿਲੀ ਸ਼ੁਰੂਆਤ ਅੱਜ ਇੱਥੋਂ ਕੀਤੀ ਉਹਨਾਂ ਨੇ, ਤਾਂ ਦੁਬਾਰਾ ਉਹ ਆਪਣੀ ਧਰਤੀ ਤੇ ਜਾਣਗੇ। ਤਾਂ ਫਿਲਹਾਲ ਇੱਕ ਸੱਚੇ ਭਗਤ ਦੀ, ਰੱਬ ਰੂਪੀ ਭਗਤ ਦੀ ਇੱਕ ਕਹਾਣੀ ਤੁਹਾਡੇ ਨਾਲ ਅੱਜ ਅਸੀਂ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.